ਸੁਖਜਿੰਦਰ ਮੁਹਾਰ, ਪਿੰਡ ਮੜਾਕ ਦੀ ਰਚਨਾ, ਜਿੱਤ ਗਿਆ ਝੂਠ ਜਿਹੜਾ ਸਰਕਾਰੀ। ਇੱਥੇ ਇਨਕਲਾਬੀਆਂ ਤੇ ਹੁੰਦੇ ਆਏ ਤਸ਼ੱਦਦ ਭਾਰੀ, ਤੂੰ ਹਾਰੀ ਨੀ ਧੀਏ, ਜਿੱਤ ਗਿਆ ਝੂਠ ਜਿਹੜਾ ਸਰਕਾਰੀ। ਤੈਨੂੰ ਰੂਹ ਤੋਂ ਸਿਜਦਾ ਹੈ, ਤੇਰੀ ਮਿਹਨਤ ਨੂੰ ਕਰਾਂ ਸਲਾਮਾਂ। ਇਹ ਅੱਤਵਾਦੀ ਵੱਡੇ ਨੇ ਬਦਨਾਮ ਕਰਿਆ ਐਵੇਂ ਉਸਾਮਾ। ਕੰਡੀ ਨੱਪਣੀ ਹੁਣ ਪੈਣੀ, ਬਣਦੇ ਜੋ ਨੇ ਵੱਡੇ ਸ਼ਿਕਾਰੀ। ਤੂੰ ਹਾਰੀ ਨੀ ਧੀਏ, ਜਿੱਤ ਗਿਆ ਝੂਠ ਜਿਹੜਾ ਸਰਕਾਰੀ। ਤੂੰ ਹੌਸਲਾ ਹਾਰੀਂ ਨਾ, ਦੁਨੀਆ ਸੱਚ ਦੇ ਨਾਲ ਨਾ ਖੜ੍ਹਦੀ। ਔਰਤ ਬੇਵੱਸ ਹੈ ਇੱਥੇ, ਆਈ ਸਦਾ ਹੱਕਾਂ ਲਈ ਲੜਦੀ। ਰੱਬ ਸਮਝਦੇ ਖੁਦ ਨੂੰ ਇਹ, ਪਈ ਮੱਤ ਇਹਨਾਂ ਦੀ ਮਾਰੀ। ਤੂੰ ਹਾਰੀ ਨੀ ਧੀਏ, ਜਿੱਤ ਗਿਆ ਝੂਠ ਜਿਹੜਾ ਸਰਕਾਰੀ। ਲੱਖ ਲਾਹਨਤ ਇਹਨਾਂ ਤੇ ਜਿਹੜੇ ਹੋ ਗਏ ਨੇ ਪੱਖਪਾਤੀ। ਸੋਚ ਕਿੰਨੀ ਗਿਰ ਗਈ ਏ, ਘੁੰਮਦਾ ਝੂਠ ਤਾਣ ਕੇ ਛਾਤੀ। ਕਿਉਂ ਰਤਾ ਨਾ ਆਉਂਦੀ ਹੈ, ਤੁਸੀਂ ਲੈ ਲਓ ਸ਼ਰਮ ਉਧਾਰੀ। ਤੂੰ ਹਾਰੀ ਨੀ ਧੀਏ, ਜਿੱਤ ਗਿਆ ਝੂਠ ਜਿਹੜਾ ਸਰਕਾਰੀ। ਸੱਚ ਬੋਲਿਆ ਬੋਲਣਾ ਹੈ, ਸੱਚ ਹੀ ਸਦਾ ਕਲਮ ਨੇ ਕਹਿਣਾ। ਜਿਹੜਾ ਝੰਡਾ ਗੱਡਿਆ ਤੂੰ, ਇਹਨੇ ਸਦਾ ਅਜੇਤੂ ਰਹਿਣਾ। ਮਰ ਗਈਆਂ ਜ਼ਮੀਰਾਂ ਨੇ ਇੱਥੇ ਝੂਠ ਦੇ ਸਭ ਵਪਾਰੀ। ਤੂੰ ਹਾਰੀ ਨੀ ਧੀਏ, ਜਿੱਤ ਗਿਆ ਝੂਠ ਜਿਹੜਾ ਸਰਕਾਰੀ। ਮੜਾਕ ਵਾਲਾ ਤੇਰੇ ਤੋਂ ਧੀਏ ਜਾਂਦਾ ਹੈ ਬਲਿਹਾਰੇ। ਲੋਕ ਸੱਚ ਤੇ ਅੜਦੇ ਜੇ, ਹੱਕ ਜਾਂਦੇ ਨਾ ਅੱਜ ਮਾਰੇ। ਲੜਨਾ ਸਿੱਖੋ ਜ਼ੁਲਮਾਂ ਨਾਲ, ਸੱਚ ਲਈ ਰੱਖੋ ਸੋਚ ਨਿਆਰੀ। ਤੂੰ ਹਾਰੀ ਨੀ ਧੀਏ, ਜਿੱਤ ਗਿਆ ਝੂਠ ਜਿਹੜਾ ਸਰਕਾਰੀ, ਜਿੱਤ ਗਿਆ ਝੂਠ ਜਿਹੜਾ ਸਰਕਾਰੀ।